ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਨਾਨਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ੇ। ਅੱਜ ਬੱਚਿਆਂ ਦੀ ਫਰਮਾਇਸ਼ ਕਿ ਸਾਨੂੰ ਕੁਛ ਬਣਾ ਕੇ ਖਵਾਇਆ ਜਾਵੇ ਹੈ, ਤੇ ਆਪਾਂ ਨੇ ਇਹਨਾਂ ਨੂੰ manchurian ਬਣਾ ਕੇ ਖਵਾਉਣ ਦਾ ਵਾਅਦਾ ਕੀਤਾ ਸੀ, ਜੋ ਆਪਾਂ ਪੂਰਾ ਕਰੂੰਗਾ। ਇਹਦੇ 'ਚ ਮੈਂ ਪਾਇਆ ਜੀ ਇੱਕ ਆਪਾਂ ਪਾਈ ਬੰਦ ਗੋਭੀ ਅੱਧੀ, ਠੀਕ ਹੈ, ਤੇ ਦੋ ਗਾਜਰਾਂ ਤਿੰਨ, ਤੇ ਇੱਕ ਸ਼ਿਮਲਾ ਮਿਰਚ ਪਾਈ ਹੈ। ਤੇ ਹੁਣ ਇਹਦੇ 'ਚ ਲੂਣ ਰਲਾਤਾ ਹੈ, ਠੀਕ ਹੈ। ਇਸ ਤੋਂ ਬਾਅਦ ਇਹ ਥੋੜ੍ਹਾ ਥੋੜ੍ਹਾ ਪਾਣੀ ਛੱਡੇਗੀ। ਪਾਣੀ ਆਪਾਂ ਕੱਪੜੇ ਦੀ ਮਦਦ ਨਾਲ, ਜਿਵੇਂ ਆਪਾਂ ਪਨੀਰ ਛਾਣੀ ਦਾ, ਉਸ ਤਰ੍ਹਾਂ ਆਪਾਂ ਛਾਣ ਲਵਾਂਗੇ ਪਾਣੀ। ਆਹ ਦੇਖੋ ਹੁਣ ਇਹ ਆਪਾਂ ਲਈ ਏ ਜੀ ਚੁੰਨੀ ਪਨੀਰ ਛਾਣਨ ਵਾਲੀ, ਠੀਕ ਹੈ। ਤੇ ਆਪਾਂ ਇਹਦੇ 'ਚ ਸਾਰਾ ਕੁਛ ਪਾ ਲਾਂਗੇ। ਕਿਉਂ ਵੈਸੇ ਤਾਂ ਇਹਦੇ ਵਿੱਚ ਵੀ ਸਾਰਾ ਮੰਨ ਲਓ ਮਿਕਸ ਹੋ ਜਾਏਗਾ ਸਾਰਾ ਕੁਛ, ਜੇ ਆਪਾਂ ਚਾਹੀਏ ਤਾਂ। ਤੇ ਬਾਕੀ ਨਾ ਉਹ ਜਿਹੜਾ ਪਾਣੀ ਹੁੰਦਾ ਨਾ, ਉਹ ਜਲਦੀ ਮੰਨ ਲਓ ਸੁੱਕਦਾ ਨਹੀਂ ਫਿਰ, ਤੇ ਜਿਹੜਾ manchurian ਦਾ ਜਿਹੜਾ ਹੁੰਦਾ ਨਾ ਬੇਸ, ਉਹ ਪੂਰਾ ਵਧੀਆ ਨਹੀਂ ਬਣਦਾ, ਸਖਤ ਨਹੀਂ ਬਣਦਾ ਜਿਹਨੂੰ ਕਹਿੰਦੇ ਨੇ। ਆਪਾਂ ਉਹਨੂੰ ਸਖਤ ਬਣਾਉਣ ਵਾਸਤੇ ਇੱਕ ਵਾਰੀ ਪਾਣੀ ਇਹਦਾ ਥੋੜ੍ਹਾ ਥੋੜ੍ਹਾ ਕੱਢਣਾ ਪੈਣਾ। ਤੇ ਆਪਾਂ ਹੁਣ ਪਾਣੀ ਕੱਢ ਕੇ ਤੇ ਆਹ ਵੇਖੋ ਜੀ ਕਿੰਨਾ ਪਾਣੀ ਨਿਕਲ ਰਿਹਾ ਹੈ। ਘੱਟ ਤੋਂ ਘੱਟ ਵੀ ਗਲਾਸ ਇੱਕ ਪਾਣੀ ਨਿਕਲਿਆ ਇੰਨੇ ਕੁ ਚੀਜ਼ ਮੰਨ ਲਓ ਮਟੀਰੀਅਲ ਚੋਂ। ਤੇ ਆਪਾਂ ਬਾਕੀ ਹੁਣ ਮਟੀਰੀਅਲ ਨੂੰ ਇੱਥੇ ਥਾਲ ਤੇ ਹੀ ਆਪਾਂ ਰੱਖ ਲਾਂਗੇ। ਇਹਨਾਂ ਨੂੰ ਚੀਜ਼ਾਂ ਨੂੰ ਕਰ ਦਿਆਂਗੇ ਪਾਸੇ, ਠੀਕ ਹੈ ਜੀ। ਤੇ ਇਹ ਜਿਹੜੀ ਬੋਲ ਏ ਆਪਾਂ ਇਹਦੇ 'ਚ ਪਾ ਲਾਂਗੇ, ਕਿਉਂਕਿ ਆਪਾਂ ਬਾਅਦ 'ਚ ਵੱਟ ਕੇ ਇਹ ਪਲੇਟ ਤੇ ਰੱਖਣੇ ਆ। ਜਿਹੜੇ manchurian ਬਾਲਸ ਹੁੰਦੇ ਨੇ ਨਾ, ਉਹ ਆਪਾਂ ਇਹਦੇ 'ਚ ਰੱਖਣੇ ਆ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਸਵਾਦ ਅਨੁਸਾਰ ਮਿਰਚਾਂ, ਲਾਲ ਮਿਰਚਾਂ, ਤੇ ਥੋੜ੍ਹਾ ਜਿਹਾ ਨਮਕ ਪਾਵਾਂਗੇ, ਕਿਉਂਕਿ ਪਹਿਲਾਂ ਵੀ ਆਪਾਂ ਪਾਇਆ ਇਹਦੇ 'ਚ, ਠੀਕ ਹੈ। ਤੇ ਹਲਦੀ ਐਵੇਂ ਥੋੜ੍ਹੀ ਜਿਹੀ ਪਾਣੀ, ਜ਼ਿਆਦਾ ਨਹੀਂ ਪਾਣੀ, ਠੀਕ ਹੈ ਜੀ। ਤੇ ਬਾਕੀ ਆਪਾਂ ਹੋਰ ਕੁਛ ਨਹੀਂ ਪਾਉਣਾ। ਤੇ ਇਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਦੂਸਰੀ ਸਾਈਡ। ਇੱਕ ਵਾਰ ਕੱਢ ਕੇ ਇਹਨੂੰ ਮਿਕਸ ਕਰ ਦੇਣਾ ਜੀ ਚੰਗੀ ਤਰ੍ਹਾਂ।
ਇਹਦੇ 'ਚ ਆਪਾਂ ਹੁਣ ਪਾਵਾਂਗੇ ਵੇਸਣ।
ਹਾਂ।
ਇਹ 'ਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਬੇਕਿੰਗ ਪਾਊਡਰ, ਜਿਹਦੇ ਨਾਲ ਕੀ ਹੋਵੇਗਾ ਕਿ ਜਿਹੜਾ ਵਿੱਚ ਮਟੀਰੀਅਲ ਹੈ ਆਪਣਾ ਸਾਰਾ ਚੰਗੀ ਤਰ੍ਹਾਂ ਰਿੱਝ ਜਾਏਗਾ। ਥੋੜ੍ਹਾ ਜਿਹਾ ਪਾਉਣਾ ਚੁਟਕੀ ਭਰ, ਤੇ ਚੁਟਕੀ ਭਰ ਹੀ ਇਹ ਖਾਣੇ ਵਾਲਾ ਜਿਹੜਾ ਹੁੰਦਾ ਹੈ ਰੰਗ, ਇਹ ਪਾਉਣਾ ਹੈ। ਤੇ ਸਿਰਫ ਇੱਕ ਪਿੰਚ ਪਾਉਣਾ ਹੈ ਮਿੱਠਾ ਸੋਡਾ, ਜ਼ਿਆਦਾ ਨਹੀਂ ਪਾਉਣਾ। ਇਹ ਤਿੰਨੋਂ ਆਈਟਮਾਂ ਪਾ ਕੇ, ਜੇ ਮੰਨ ਲਓ ਨਹੀਂ ਹੈਗਾ ਆਪਣੇ ਕੋਲ ਤਾਂ ਆਪਾਂ ਸਕਿਪ ਵੀ ਕਰ ਸਕਣੇ ਇਹ ਚੀਜ਼ਾਂ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਤੇ ਥੋੜ੍ਹਾ ਜਿਹਾ ਪਾਵਾਂਗੇ ਵੇਸਣ, 2 ਚਮਚੇ ਸਿਰਫ ਵੇਸਣ ਪਾਉਣਾ ਹੈ, ਠੀਕ ਹੈ ਜੀ। ਤੇ 2 ਚਮਚੇ ਇਹਦੇ 'ਚ ਪਾਉਣਾ ਬਾਈਂਡਿੰਗ ਵਾਸਤੇ ਅਰਾਰੋਟ। ਅਰਾਰੋਟ ਆਪਾਂ ਨੇ ਲਿਆਂਦਾ ਹੈ ਘਰੇ, ਕਿਉਂਕਿ ਸਾਡੇ ਨਾ ਕੁਛ ਨਾ ਕੁਛ ਬਣਦਾ ਰਹਿੰਦਾ ਇੱਥੇ। ਬੱਚੇ ਕੋਈ ਨਾ ਕੋਈ ਫਰਮਾਇਸ਼ ਕੀਤੀ ਰੱਖਦੇ ਨੇ ਮੈਨੂੰ, ਤੇ ਮੈਂ ਕਦੇ ਵੀ ਬਾਜ਼ਾਰ 'ਚ ਚੀਜ਼ ਨਹੀਂ ਲਿਆ ਕੇ ਦਿੱਤੀ ਇਸ ਕਰਕੇ, ਕਿਉਂਕਿ ਨਾ ਉੱਥੇ ਜਿਹੜੇ ਕੈਮੀਕਲ ਪਾਉਂਦੇ ਆ ਬਹੁਤ ਜ਼ਿਆਦਾ ਪਾਉਂਦੇ ਆ। ਤੇ ਆਪਾਂ ਘਰ ਦੀ ਚਲੋ ਬਣੀ ਹੋਈ ਚੀਜ਼ ਭਾਵੇਂ ਆਪਾਂ ਪਾਵਾਂਗੇ ਥੋੜ੍ਹਾ ਬਹੁਤ, ਬਾਕੀ ਉਹ ਸੇਫ ਤਾਂ ਹੋਵੇਗੀ। ਸਿਰਫ 2 ਚਮਚੇ ਆਪਾਂ ਵੇਸਣ ਪਾਇਆ ਤੇ 2 ਚਮਚੇ ਆਪਾਂ ਕੋਰਨਫਲਾਵਰ ਪਾਉਣਾ ਹੈ, ਠੀਕ ਹੈ ਜੀ। ਤੇ ਇਹਦਾ ਆਪਾਂ ਜੀ ਬਾਅਦ 'ਚ ਯੂਜ਼ ਇੱਕ ਵਾਰੀ ਹੋਰ ਕਰਨਾ ਹੈ, ਉਹ ਆਪਾਂ ਤੁਹਾਨੂੰ ਬਾਅਦ 'ਚ ਦਿਖਾਵਾਂਗੇ। ਤੇ ਇੱਕ ਸਾਡੀ ਨਾ ਕਾਲੀ ਛਬੀਲ ਹੈ ਤੇ ਇਹ ਖਰਾਬ ਬਹੁਤ ਜ਼ਿਆਦਾ ਛੇਤੀ ਹੁੰਦੀ ਹੈ। ਤੇ ਹੁਣ ਆਪਾਂ ਇਹਨੂੰ ਮਿਕਸ ਵੈਲ ਕਰ ਲਾਂਗੇ, ਮਿਕਸ ਵੈਲ, ਮੈਕਸਵੈਲ ਕ੍ਰਿਕਟਰ ਖਿਡਾਰੀ ਜਿਹੜਾ ਹੈਗਾ, ਠੀਕ ਹੈ ਸੀਤਾ। ਤੇ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਪਾਣੀ ਪਾਵਾਂਗੇ, ਜਮਾਂ ਹੀ ਥੋੜ੍ਹਾ ਜਿਹਾ, ਜਿਹਦੇ ਨਾਲ ਨਾ ਥੋੜ੍ਹਾ ਜਿਹਾ ਜਿਹੜਾ ਖੁਸ਼ਕੀ ਇਹਦੀ ਚਲੀ ਜਾਏਗੀ। ਸੱਚ ਲਸਣ ਹੀ ਪਾਉਣਾ ਸੀ ਵਿੱਚ, ਲਸਣ ਦਾ ਪਾਣੀ ਪਾਉਣਾ ਥੋੜ੍ਹੇ ਜਿਹੇ, ਇਹ ਫਿਰ ਕੱਟ ਦੇ ਦੋ ਤਿੰਨ ਤੁਰੀਆਂ ਪਾਣੀਆਂ ਲਸਣ ਦੀਆਂ। ਇਹਦੇ ਨਾਲ ਕੀ ਹੋਵੇਗਾ ਵੀ ਇਹਦਾ ਨਾ ਜੋ ਟੇਸਟ ਹੈ ਉਹ ਹੋਰ ਵਧੀਆ ਹੋ ਜਾਏਗਾ, ਠੀਕ ਹੈ ਜੀ। ਕੱਟ ਦੇ ਜਮਾਂ ਇੱਕ ਮਿੰਟ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਉਣਾ ਵੇਸਣ ਵਾਲਾ, ਥੋੜ੍ਹਾ ਜਿਹਾ, ਸਿਰਫ 2 ਬੂੰਦਾਂ। ਤੇ ਹੁਣ ਆਪਾਂ ਇਹਨੂੰ ਕਰ ਲੈਣਾ ਮਿਕਸ ਚੰਗੀ ਤਰ੍ਹਾਂ। ਤੇ ਇਹ ਹੁਣ ਬਣਨ ਵਾਸਤੇ ਤਿਆਰ ਨੇ ਜੀ ਆਪਣੇ ਮਨਚੂਰੀਅਨ ਬਾਲਸ।
ਆਪਣੇ ਵਾਸਤੇ ਇੰਨੇ ਕੁ ਇਨਫ ਨੇ, ਆਪਾਂ ਹੋਰ ਵਿੱਚ। ਤੇ ਹੁਣ ਆਪਾਂ ਕੀ ਕਰਾਂਗੇ, ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਹੱਥਾਂ ਤੇ ਐਂ ਛੋਟੇ ਛੋਟੇ ਬਣਾਉਣੇ ਨੇ ਬੋਲਸ। ਉਹ ਲਿਆ ਥਾਲੀ ਲਿਆ, ਇੱਕ ਮਿੰਟ। ਐਨ ਜਮਾਂ ਛੋਟੇ ਛੋਟੇ ਬੋਲਸ ਬਣਾਉਣੇ ਨੇ। ਇਹ ਜੀ ਹੁਣ ਆਪਾਂ ਤੇਲ ਸਰ੍ਹੋਂ ਦਾ ਜਿਹੜਾ ਉਹ ਆਪਾਂ ਕਰਤਾ ਗਰਮ। ਗ੍ਰੇਵੀ ਵਾਲਾ।
ਤੁਹਾਨੂੰ ਪਸੰਦ ਹੈ।
ਆਪਾਂ ਗ੍ਰੇਵੀ manchurian ਬਣਾਵਾਂਗੇ ਜੀ। ਮੇਰੇ ਨਿੱਕੇ ਨਿੱਕੇ ਪੁੱਤਰ ਖਾਣਗੇ। ਉਹ ਦੇਖੋ ਜੀ, ਇਹ ਦਿਖਾਉਣਾ ਕੈਮਰਾਮੈਨ, ਫੋਕਸ ਕਰੋ। ਇਹ ਦੇਖੋ ਜੀ, ਕਿੰਨੇ ਵਧੀਆ manchurian ਬਣ ਕੇ ਤਿਆਰ ਹੋਏ ਨੇ। ਇਹ ਦੇਖੋ ਜੀ। ਇਹ ਜੀ ਆਪਾਂ ਦੇਖੋ ਕੱਢ ਰਹੇ ਹਾਂ ਮਨਚੂਰੀਅਨ। ਆਪਾਂ ਕਿਸੇ ਵੀ ਹਲਵਾਈ ਕੋਲ ਕੰਮ ਨਹੀਂ ਸਿੱਖਿਆ ਹੋਇਆ। ਬਾਕੀ ਆਪਾਂ ਇੰਨਾ ਕਹਿ ਸਕਣੇ ਹਾਂ ਵੀ ਆਪਾਂ ਨਾ ਹਲਵਾਈਆਂ ਨਾਲੋਂ ਵੀ ਵਧੀਆ ਕੰਮ ਕਰ ਲਈਦਾ। ਛੋਟੇ ਮੋਟੇ ਇੱਥੇ ਅੱਗੇ ਮੇਰੇ ਚਾਚਾ ਜੀ ਦੇ ਲੜਕੇ ਤੇ ਨਾ ਮੰਗਣਾ ਸੀ ਤੇ ਅਸੀਂ ਨਾ ਛੋਟਾ ਜਿਹਾ ਪ੍ਰੋਗਰਾਮ ਆਪ ਹੀ ਕੱਢ ਲਿਆ ਸੀ। ਤੇ ਮੈਨੂੰ ਕੁਕਿੰਗ ਦਾ ਯਾਨੀ ਕਿ ਬਹੁਤ ਸ਼ੌਕ ਹੈ ਇਸ ਚੀਜ਼ ਦਾ। ਅਜੇ ਓਨਾ ਆਪਾਂ ਨੂੰ ਖਾਣ ਦਾ ਨਹੀਂ ਹੈਗਾ ਜਿੰਨਾ ਬਣਾਉਣ ਦਾ ਤੇ ਖਵਾਉਣ ਦਾ, ਬਣਾ ਕੇ ਖਵਾਉਣ ਦਾ। ਚਲ ਇੱਕ ਪੂਰੀ ਪਾ ਲਈਏ।
ਚਲੋ ਜੀ, ਇੱਥੇ ਹੁਣ ਕੜਾਹੀ ਰੱਖ ਲਈ ਸੀ ਤੇ ਕੜਾਹੀ 'ਚ ਪਾ ਲਿਆ ਸੀ ਤੇਲ। ਤੇ ਇੱਧਰ ਆਪਾਂ ਵੈਜੀਟੇਬਲ ਕੱਟ ਲਈਆਂ ਸੀ, ਸ਼ਿਮਲਾ ਮਿਰਚ, ਬੰਦ ਗੋਭੀ, ਟਮਾਟਰ ਤੇ ਪਿਆਜ਼। ਤੇ ਹੁਣ ਇੱਧਰ ਮਿਰਚਾਂ ਤੇ ਲਸਣ, ਹਰੀਆਂ ਮਿਰਚਾਂ, ਲਸਣ, ਤੇ ਹੁਣ ਵਿੱਚ ਪਾਣਗੇ ਅਦਰਕ।
ਥੋੜ੍ਹੀ ਜਿਹੀ ਅਦਰਕ ਪਾਈ ਨੇ ਤੇ ਹੁਣ ਇਹਨਾਂ ਨੂੰ ਤੜਕ ਕੇ ਥੋੜ੍ਹਾ ਜਿਹਾ ਤੇ ਫਿਰ ਵਿੱਚ ਆਪਾਂ ਪਾ ਦਿੰਦੇ ਹਾਂ ਸਮਾਨ ਜਿਹੜਾ ਸਬਜ਼ੀਆਂ ਕੱਟੀਆਂ ਹੋਈਆਂ। ਤੇ ਚਲੋ ਜੀ, ਇੱਥੇ ਸਮਾਨ ਪਾ ਤਾ ਸਾਰਾ। ਆਵਾਜ਼ ਤਾਂ ਉਹਨਾਂ ਨੇ ਨਾਲ ਦੀ ਨਾਲ ਬੋਲੀ ਗਏ ਸੀ ਤੇ ਬਾਕੀ ਨਾ ਆਪਾਂ ਥੋੜ੍ਹੀ ਜਿਹੀ ਵੀਡੀਓ ਫਿਰ ਤੇਜ਼ ਕੀਤੀ ਆ, ਜਿਹਦੇ ਕਰਕੇ ਦੁਬਾਰਾ ਆਪਾਂ ਨੂੰ ਰਿਕਾਰਡ ਕਰਨੀ ਪਈ। ਤੇ ਹੁਣ ਜੀ ਇਹਨਾਂ ਨੇ ਇੱਥੇ ਪਾਤਾ ਸੀ ਥੋੜ੍ਹਾ ਜਿਹਾ ਫੂਡ ਕਲਰ, ਕਲਰ ਵਾਸਤੇ। ਜੇ ਇਹ ਆਪਣੀ ਮਰਜ਼ੀ ਹੈ, ਜੇ ਪਾਉਣਾ ਹੋਵੇ ਤਾਂ ਪਾ ਸਕਦੇ ਹਾਂ, ਜੇ ਨਹੀਂ ਪਾਉਣਾ ਤਾਂ ਕੋਈ ਗੱਲ ਨਹੀਂ।
ਜਿੰਨੇ ਮਰਜ਼ੀ ਪਾ ਲੈ ਇਕੱਠੇ।
ਤੇ ਇਹ ਆਪਾਂ ਕਲਰ ਵਾਸਤੇ ਪਾਇਆ ਏ।
ਆਪਣੀ ਵੱਛੀ ਨੂੰ ਪਾ ਲਾ।
ਤੇ ਨਾਲ ਹੀ ਪਾਤੀ ਸੀ ਜੀ ਸੋਇਆ ਸੋਸ। ਸੋਇਆ ਸੋਸ ਦੀ ਨਾ ਵੀਡੀਓ ਬਣਾਉਣਾ ਭੁੱਲ ਗਏ ਸੀ ਤੇ ਸੋਇਆ ਸੋਸ ਇਹਨਾਂ ਤਿੰਨ ਢੱਕਣ ਪਾਈ ਸੀ। ਤੇ ਇੱਧਰ ਜੀ ਹੁਣ 2 ਚਮਚ ਨੇ ਜਿਹੜੇ ਉਹ ਅਰਾਰੋਟ ਦੇ ਕੋਸੇ ਪਾਣੀ ਦੇ ਵਿੱਚ ਘੋਲ ਕੇ ਤੇ ਉਹ ਆਪਾਂ ਪਾ ਦਿਆਂਗੇ।
ਕੋਸੇ ਪਾਣੀ ਠੀਕ ਹੈ। ਇੱਥੇ ਹੀ ਇਸ ਵਿੱਚ ਪਾ ਬਣਾ। ਹਾਂਜੀ, ਹੁਣ ਆਪਾਂ ਇਹਨੂੰ ਪਾ ਦਿੰਦੇ ਹਾਂ ਵਿੱਚ ਆਪਣੇ manchurian ਨੂੰ ਤੇ ਇਹਨੂੰ ਥੋੜ੍ਹਾ ਥੋੜ੍ਹਾ ਹਿਲਾ ਲਾਂਗੇ। ਤੇ ਆਪਾਂ ਗ੍ਰੇਵੀ ਨੂੰ ਥਿੱਕ ਕਰਨਾ ਹੈ, ਯਾਨੀ ਕਿ ਸੰਘਣਾ। ਇਸ ਵਾਸਤੇ ਆਪਾਂ 2 ਚਮਚੇ ਵਿਨੇਗਰ, ਉਹ ਸੌਰੀ, ਕੌਰਨ ਫਲਾਵਰ ਘੋਲ ਲਿਆ ਸੀ। ਤੇ ਹੁਣ ਇਹਨੂੰ ਫਲੇਮ ਨੂੰ ਕਰ ਲਾਂਗੇ ਹਾਈ ਤੇ ਥੋੜ੍ਹਾ ਥੋੜ੍ਹਾ ਇਹਦੇ 'ਚ ਪਾਈ ਚੱਲਾਂਗੇ। ਸਾਰਾ ਪਾ ਕੇ ਜਿੱਥੇ ਤੁਹਾਨੂੰ ਥਿੱਕ ਜਿਹਾ ਲੱਗੇ ਉੱਥੇ ਕਰਕੇ ਆਪਾਂ ਲਾ ਲਾਂਗੇ। ਦੇਖੋ ਜੀ, ਹੋ ਗਿਆ ਬਹੁਤ ਵਧੀਆ ਥਿੱਕ। ਇਹ ਬਣ ਗਿਆ ਜੀ ਆਪਣਾ manchurian, ਬਣ ਕੇ ਰੈਡੀ ਹੈ ਜੀ, ਬਹੁਤ ਵਧੀਆ। ਠੀਕ ਹੈ ਸੀਤਾ, ਇਹ ਦੇਖੋ ਜੀ ਕਿੱਦਾਂ ਬਣਿਆ। ਫੋਟੋ ਖਿੱਚ ਲੈ ਪਲੇਟਾਂ ਸੀਤਾ।
ਚਮਚ ਦੇਈਂ ਦੂਜਾ। ਸੌਸ ਕਿੱਥੇ ਰੱਖੀ?
ਸੌਸ ਪਾਈ।
ਇਹ ਹੁਣ ਪਾਣੀ। ਇਹ ਦੇਖੋ ਜੀ, ਆਪਣਾ ਰੈਡੀ ਹੋ ਗਈ ਹੈ। ਇਹਦੇ ਤੇ ਆਪਾਂ ਪਾਵਾਂਗੇ ਜੀ ਸੌਸ। ਨਹੀਂ ਕੁਛ ਹੁੰਦਾ। ਲਓ ਜੀ, ਇਹ ਹੋ ਗਿਆ ਰੈਡੀ ਆਪਣਾ manchurian.
ਲਓ ਜੀ ਚਮਚ।
ਤੇ ਹੁਣ ਆਪਾਂ ਤੁਹਾਨੂੰ ਖਾ ਕੇ ਦਿਖਾਉਂਦੇ ਹਾਂ।
ਗਰਮ ਗਰਮ। ਕਿਹੜਾ ਬਣਾਇਆ?
ਅਲਟੀਮੇਟ ਜਿਹਨੂੰ ਕਹਿੰਦੇ ਨੇ ਨਾ, ਨਾਲ ਜਿਹੜੇ ਵੈਜੀ ਆਪਾਂ ਪਾਈਆਂ ਸੀ।
ਕਰੀਏ ਚੈੱਕ ਜੀ ਕਿਵੇਂ ਬਣਾਇਆ ਇਹਨਾਂ ਨੇ। ਆਪਾਂ ਸਹੀ ਸਹੀ ਤੁਹਾਨੂੰ ਦੱਸਾਂਗੇ ਕਿਵੇਂ ਬਣਾਇਆ। ਜੇ ਵਧੀਆ ਬਣਾਇਆ ਤਾਂ ਵਧੀਆ ਕਹਾਂਗੇ।
ਕਿਉਂਕਿ ਮੈਂ ਤਾਂ ਚੀਜ਼ ਖਾਣੀ। ਕਿੱਦਾਂ ਲੱਗੀ ਜੀ?
ਬਹੁਤ ਵਧੀਆ ਸੱਚਮੁੱਚ।
ਬੇਟਾ, ਹੁਣ ਤੁਹਾਡੇ ਵਾਸਤੇ ਹੀ ਸਾਰੀ ਏ, ਅਸੀਂ ਥੋੜੀ ਜਿਹੀ ਚੱਖਣੀ ਸੀ। ਹੁਣ ਮੈਂ ਖਾਣਾ, ਮੈਂ ਖਾਣਾ ਹੁਣ।
ਲਓ ਜੀ।
ਇਹਨੂੰ ਖੁੱਲੇ ਕੋਲੇ ਚ ਪਾ ਦੇ।
ਚਲੋ ਤੁਹਾਨੂੰ ਮੈਂ ਕੱਢ ਕੇ ਦੇ।
ਇਹ ਚੀਜ਼ ਵਧੀਆ ਬਣਿਆ।
ਬੱਚੇ ਲੱਗੇ ਆ ਖਾਣ। ਕਿਵੇਂ ਲੱਗਾ ਜੋਤ? So yummy. So yummy. ਅੱਛਾ। ਲਓ ਜੀ, ਨਿੱਕਾ ਬੇਬੀ ਆਪਣਾ ਸੌਂ ਗਿਆ, ਅੱਜ ਰਾਤ ਨੂੰ ਤੰਗ ਕਰੇਗਾ। ਤੇ ਚਲੋ ਆਪਾਂ ਖਾਂਦੇ ਹਾਂ ਹੁਣ।
छोड़ दिया था क्योंकि वो सिर्फ एक चीज चाहती थी, परी लोक में अपनी माँ के पास वापस जाना।
ਕਿਵੇਂ ਲੱਗਾ ਜੀ? ਆਪਾਂ ਜੇਕਰ ਬੱਚੇ ਕੋਈ ਡਿਮਾਂਡ ਕਰਨ, ਬੱਚੋ ਆਵਾਜ਼ ਥੋੜੀ ਸਲੋ ਕਰਾਏ।
के बारे में इतना सब कुछ कैसे पता?
ਜੇਕਰ ਬੱਚੇ ਆਪਣੇ ਕੋਈ ਡਿਮਾਂਡ ਕਰਦੇ ਨੇ, ਮੰਨ ਲਓ ਕੋਈ ਇਸ ਤਰ੍ਹਾਂ ਦੀ ਫਾਸਟ ਫੂਡ ਖਾਣ ਦੀ, ਤੇ ਆਪਾਂ ਦੇਸੀ ਤਰੀਕੇ ਨਾਲ ਉਹਨਾਂ ਨੂੰ ਘਰੇ ਹੀ ਆਪਾਂ ਫਾਸਟ ਫੂਡ ਬਣਾ ਕੇ ਦੇ ਦਈਦਾ, ਤੇ ਜਿਹਦੇ ਨਾਲ ਸਿਹਤ ਵੀ ਨਹੀਂ ਖਰਾਬ ਹੁੰਦੀ, ਕਿਉਂਕਿ ਉੱਥੇ ਜਿਹੜੇ ਨਾ ਮਸਾਲੇ ਪਾਉਂਦੇ ਨਾ, ਅਜੀਨੋਮੋਟੋ ਪਾਉਂਦੇ ਆ ਵਿੱਚ ਟੇਸਟ ਬਣਾਉਣ ਵਾਸਤੇ, ਉਹ ਬਹੁਤ ਜ਼ਿਆਦਾ ਨੁਕਸਾਨ ਕਰਦਾ ਫਿਰ ਬੋਡੀ 'ਚ ਜਾ ਕੇ। ਤੇ ਇਸ ਕਰਕੇ ਆਪਾਂ ਇਹਨਾਂ ਨੂੰ ਬਣਾ ਕੇ ਦਿੱਤਾ ਹੈ ਤੇ ਬੱਚੇ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਨੇ। ਤੇ ਜੇ ਤੁਹਾਨੂੰ ਇਹ ਰੈਸਪੀ ਸਾਡੀ ਵਧੀਆ ਲੱਗੀ ਤੇ ਅੱਗੇ ਸਾਨੂੰ ਮੈਸੇਜ ਜ਼ਰੂਰ ਕਰਿਆ ਜੇ ਬਈ ਅੱਗੇ ਵੀ ਹੋਰ, ਕਿਉਂਕਿ ਮੈਨੂੰ ਇਹ ਚੀਜ਼ ਦੀ ਥੋੜ੍ਹੀ ਜਿਹੀ ਨੌਲੇਜ ਹੈਗੀ ਹੈ ਕੁਕਿੰਗ ਦੀ। ਜਿੰਨੀ ਕੁ ਮੈਨੂੰ ਨੌਲੇਜ ਮੈਂ ਤੁਹਾਨੂੰ ਸ਼ੇਅਰ ਕਰਾਂਗਾ ਕਿ ਹੋਰ ਰੈਸਪੀਸ ਬਣਾਵਾਂਗਾ ਤੇ ਨਵੇਂ ਤਰੀਕੇ ਨਾਲ ਬਣਾ ਕੇ ਤੁਹਾਨੂੰ ਦਿਖਾਵਾਂਗਾ। ਤੇ ਜੇ ਤੁਹਾਨੂੰ ਵਧੀਆ ਲੱਗੇ ਤਾਂ ਜ਼ਰੂਰ ਜ਼ਰੂਰ ਮੈਸੇਜ ਕਰਨਾ ਜੀ। ਮੇਰੀਆਂ ਭੈਣਾਂ ਸਾਰੀਆਂ ਦੇਖ ਰਹੀਆਂ ਨੇ ਮੈਨੂੰ ਸਭ, ਮੰਨ ਲਓ ਪਤਾ ਹੀ ਹੈ ਇੱਕ ਹਿਸਾਬ 'ਤੇ ਸਾਰੇ ਮੈਂ ਦੇਖਦੇ ਨੇ ਸਾਡੇ ਸਾਰੇ ਪਰਿਵਾਰ ਨੂੰ, ਤੇ ਜ਼ਰੂਰ ਮੈਸੇਜ ਕਰਿਓ ਤੁਹਾਨੂੰ ਕਿੱਦਾਂ ਦੀ ਰੈਸਪੀ ਲੱਗੀ। Thank you ਜੀ।
ਵੀਡੀਓ ਨੂੰ ਜੀ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ।
ਹਾਂਜੀ ਹਾਂਜੀ।
ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।